ਅੱਜ ਦੀ ਜੋ ਸਭ ਤੋਂ ਵੱਡੀ ਖਬਰ ਰਹੀ ਹੈ, ਸੁਖਬੀਰ ਸਿੰਘ ਬਾਦਲ ਦੇ ਉੱਤੇ ਜਾਨਲੇਵਾ ਹਮਲਾ ਕਰਨ ਵਾਲੇ Narain Singh Chaura ਨੂੰ ਜ਼ਮਾਨਤ ਮਿਲ ਗਈ ਹੈ ਤੇ ਉਹਨਾਂ ਦੇ ਵਕੀਲ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਉਹ ਜਲਦ ਹੀ ਬਾਹਰ ਆ ਰਹੇ ਨੇ ਰੋਪੜ ਦੀ ਜੇਲ੍ਹ ਦੇ ਵਿੱਚੋਂ, ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਇਸ ਮਾਮਲੇ ਨੂੰ ਲੈ ਕੇ ਕਾਫੀ ਹਮਲਾਵਰ Punjab ਸਰਕਾਰ ਤੇ ਹੁੰਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਜਿਸ ਤਰੀਕੇ ਨਾਲ ਜਾਨਲੇਵਾ ਹਮਲਾ ਹੁੰਦਾ ਹੈ, ਉਸ ਤੋਂ ਬਾਅਦ Narain Singh Chaura ਦੀ ਗ੍ਰਿਫਤਾਰੀ ਹੁੰਦੀ ਹੈ ਤੇ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਤੇ ਹੁਣ ਕਈ ਮਹੀਨਿਆਂ ਬਾਅਦ ਜਿਹੜੀ Narain Singh Chaura ਨੂੰ ਅੰਮ੍ਰਿਤਸਰ ਦੀ ਸੈਸ਼ਨ ਕੋਰਟ ਦੇ ਵੱਲੋਂ ਜ਼ਮਾਨਤ ਦਿੱਤੀ ਜਾਂਦੀ ਹੈ। Punjab ਸਰਕਾਰ ਤੇ ਦੋਸ਼ ਲਾਏ ਨੇ ਅਕਾਲੀ ਦਲ ਨੇ ਕਿ Punjab ਦਾ ਮਾਹੌਲ ਵਿਗਾੜਨ ਦੀ ਪੂਰੀ ਕੋਸ਼ਿਸ਼ ਮਾਨ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਵੱਖੋ ਵੱਖਰੇ ਬਿਆਨ ਆ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਵੱਲੋਂ ਦਿੱਤੇ ਗਏ ਨੇ, ਤੁਹਾਨੂੰ ਉਹ ਪੂਰੀ ਡਿਟੇਲ ਦੇ ਵਿੱਚ ਸੁਣਾ ਵੀ ਦਿੰਦੇ ਆ ਕਿ ਕਿਹੜੇ ਲੀਡਰ ਨੇ ਕੀ ਆਖਿਆ ਹੈ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦੀ, ਜਿਨ੍ਹਾਂ ਦੇ ਵੱਲੋਂ ਇਹ ਬਿਆਨ ਹੈ ਜਿਹੜਾ ਸੋਸ਼ਲ ਮੀਡੀਆ ਤੇ ਆਪਣੇ ਅਕਾਲੀ ਦਲ ਦੇ ਫੇਸਬੁੱਕ ਪੇਜ ਤੇ ਸਾਂਝਾ ਕੀਤਾ ਗਿਆ ਤੇ ਉਹਨਾਂ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਿਆ ਗਿਆ ਹੈ। ਉਹਨਾਂ ਦੇ ਵੱਲੋਂ ਜੋ ਇਹ ਬਿਆਨ ਹੈ ਉਹ ਵੀਡੀਓ ਸੰਦੇਸ਼ ਦੇ ਰਾਹੀਂ ਦਿੱਤਾ ਗਿਆ ਹੈ ਅਤੇ ਇਹ ਵੀ ਆਖਿਆ ਗਿਆ ਕਿ ਸ੍ਰੀ ਦਰਬਾਰ ਸਾਹਿਬ ਦੀ ਦਰਸ਼ਨੀ ਡਿਉਢੀ ਤੇ ਸੇਵਾ ਨਿਭਾ ਰਹੇ ਸੁਖਬੀਰ ਸਿੰਘ ਬਾਦਲ ਤੇ ਨਜਾਇਜ਼ ਹਥਿਆਰ ਨਾਲ ਜਾਨਲੇਵਾ ਹਮਲਾ ਕਰਨ ਵਾਲੇ ਅਪਰਾਧੀ Narain Singh Chaura ਨੂੰ ਜ਼ਿਲ੍ਹਾ ਅਦਾਲਤ ਵੱਲੋਂ ਜ਼ਮਾਨਤ ਦਿੱਤੇ ਜਾਣ ਤੋਂ ਸਪਸ਼ਟ ਤੌਰ ਤੇ ਸਾਬਤ ਹੁੰਦਾ ਹੈ ਕਿ ਸਰਕਾਰਾਂ ਤੇ Punjab ਪੁਲਿਸ ਕਿਸ ਦਾ ਸਾਥ ਦੇ ਰਹੀਆਂ ਤੇ ਉਹ Punjab ਦੇ ਵਿੱਚ ਕਿਹੜਾ ਮਾਹੌਲ ਸਿਰਜਣਾ ਚਾਹੁੰਦੀਆਂ।
ਦਿਨ
ਸਰਬਜੀਤ ਸਿੰਘ ਝਿੰਜਰ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ।
ਤਾਈਓ ਤਾਂ ਜ਼ਮਾਨਤ ਹੋ ਗਈ। ਨਹੀਂ, ਆਪਾਂ ਜਾਨਲੇਵਾ ਲੇਵਾ ਹਮਲਾ ਕਰਨ ਵਾਲੇ ਨਰਾਇਣ ਸਿੰਘ ਚੌੜੇ ਨੂੰ ਅੱਜ ਜ਼ਮਾਨਤ ਮਿਲ ਗਈ।
ਤੁਹਾਨੂੰ ਇਹ ਪੂਰੀ ਗੱਲ ਵੀ ਸੁਣਾ ਦਿੰਦੇ ਹਾਂ ਕਿ ਉਹਨਾਂ ਨੇ ਕੀ ਕੁਛ ਆਖਿਆ ਹੈ।
ਕਮਾਲ ਦੀ ਗੱਲ ਹੈ, ਨਜਾਇਜ਼ ਹਥਿਆਰ ਹੋਵੇ ਤੇ ਸਾਬਕਾ ਡਿਪਟੀ ਸੀਐਮ, ਸਾਬਕਾ ਮੰਤਰੀ ਤੇ ਇੱਕ ਨਜਾਇਜ਼ ਹਥਿਆਰ ਲਿਆ ਕੇ ਇੱਕ ਬੰਦਾ ਸਿੱਧੀ ਗੋਲੀ ਚਲਾ ਦਿੰਦਾ, ਜਾਨਲੇਵਾ ਹਮਲਾ ਕਰ ਦਿੰਦਾ ਤੇ ਸਾਢੇ ਤਿੰਨ ਮਹੀਨੇ ਬਾਅਦ ਉਸ ਬੰਦੇ ਨੂੰ ਜ਼ਮਾਨਤ ਮਿਲ ਜਾਣੀ, ਇਹ ਗੱਲ ਵੱਲ ਇਸ਼ਾਰਾ ਕਰ ਰਹੀ ਹੈ ਕਿ ਇਹ ਸਾਰਾ ਤੈਅ ਪ੍ਰੋਗਰਾਮ ਸੀ, ਇਹ ਸਾਰੀ ਮਿਲੀ ਭੁਗਤ ਇੱਕ ਸਕ੍ਰਿਪਟ ਰਾਹੀਂ ਹੋਇਆ। ਇਹਦੇ 'ਚ ਸਟੇਟ ਸਰਕਾਰਾਂ ਰਲੀਆਂ ਹੋਈਆਂ ਸੀ, ਕਿਉਂਕਿ ਅਸੀਂ ਪਹਿਲਾਂ ਵੀ ਇਹ ਸਵਾਲ ਚੱਕੇ ਕਿ ਦੋ ਦਿਨ ਇੱਕ ਪਿਛੋਕੜ ਵਾਲਾ ਬੰਦਾ ਜਿਹੜਾ ਜਿਹੜਾ ਪਹਿਲਾਂ ਵੀ ਆਪਣਾ ਪਿਛੋਕੜ ਲੈ ਕੇ ਨਾਲ ਚੱਲ ਰਿਹਾ, ਦੋ ਦਿਨ ਉੱਥੇ ਪ੍ਰਸ਼ਾਸਨ ਦੇ ਨਾਲ ਘੁੰਮ ਰਿਹਾ ਤੇ ਪ੍ਰਸ਼ਾਸਨ ਨਾਲ ਨਹੀਂ ਫਿਰ ਰਿਹਾ, ਤੇ ਉਹ ਇੱਕ ਨਜਾਇਜ਼ ਹਥਿਆਰ ਲੈ ਕੇ ਸਿੱਧਾ ਹਮਲਾ ਕਰ ਦਿੰਦਾ ਤੇ ਐਫ ਆਈ ਆਰ ਵਿੱਚ ਲਿਖਿਆ ਜਾਂਦਾ ਕਿ ਉਹ ਗੁੱਥਮ ਗੁੱਥੀ ਦੇ ਵਿੱਚ ਗੋਲੀ ਚੱਲ ਗਈ, ਤਾਂ ਹੀ ਉਹ ਤਾਂ ਸਾਢੇ ਤਿੰਨ ਮਹੀਨੇ ਬਾਅਦ ਜ਼ਮਾਨਤ ਹੋ ਗਈ। ਨਹੀਂ, ਆਪਾਂ ਆਪ ਸੋਚੀਏ ਕਿ ਸਿੱਧਾ ਹਮਲਾ ਕਰਨ ਵਾਲੇ ਜੇ ਤਿੰਨ ਸੌ ਸੱਤ ਲੱਗਦੀ ਹੈ, ਦੋ ਦੋ ਸਾਲ ਜ਼ਮਾਨਤਾਂ ਨਹੀਂ ਹੁੰਦੀਆਂ ਹਾਈ ਕੋਰਟ ਤੱਕ।
ਤੇ ਅੱਜ ਅੰਮ੍ਰਿਤਸਰ ਦੀ ਅਦਾਲਤ ਵੱਲੋਂ ਹੀ ਜ਼ਮਾਨਤ ਦੇ ਦੇਣੀ, ਇਹਦਾ ਮਤਲਬ ਬਿਲਕੁਲ ਸਰਕਾਰ ਅੱਜ Punjab ਦਾ ਮਾਹੌਲ ਖਰਾਬ ਕਰਨ ਤੇ ਤੁਲੀ ਹੋਈ ਆ। ਤੇ ਜਿਹੜਾ ਉਹ ਹਮਲਾ ਸੀ, ਉਹ ਇੱਕ ਪ੍ਰੋਗਰਾਮ, ਬਿਲਕੁਲ ਤੈਅ ਪ੍ਰੋਗਰਾਮ ਸੀ, ਤਾਂ ਹੀ ਉਹ ਨਰਾਇਣ ਸਿੰਘ ਚੌੜੇ ਦੀ ਮਦਦ ਕਰਕੇ ਇੱਕ ਬਿਲਕੁਲ ਕਮਜ਼ੋਰ ਐਫ ਆਈ ਆਰ ਲਿਖੀ ਗਈ, ਜਿਹਦੇ ਰਾਹੀਂ ਅੱਜ ਕਮਜ਼ੋਰ ਐਫ ਆਈ ਆਰ ਦਰਜ ਕਰਨ ਕਰਕੇ ਕੇਵਲ ਸਾਢੇ ਤਿੰਨ ਮਹੀਨੇ ਬਾਅਦ ਉਹਨੂੰ ਜ਼ਮਾਨਤ ਮਿਲ ਗਈ। ਅਗਲੀਆਂ ਅਦਾਲਤਾਂ ਵਿੱਚ ਜਾਵਾਂਗੇ, ਕੁੰਡਾ ਖੜਕਾਵਾਂਗੇ, ਪਰ ਮੇਰਾ ਦੱਸਣ ਦਾ ਮਤਲਬ ਮਕਸਦ ਇਹ ਹੈ ਕਿ ਜਿਨ੍ਹਾਂ ਨੇ ਰਾਖੀ ਕਰਨੀ ਸੀ Punjab ਦੇ ਵਿੱਚ, ਜਿਨ੍ਹਾਂ ਨੇ ਸੁਰੱਖਿਆ ਮੁਹੱਈਆ ਕਰਾਉਣੀ ਸੀ, ਅੱਜ ਉਹੀ ਹਮਲਾ ਕਰਾਉਣ ਦੇ ਵਿੱਚ ਤੁਲੇ ਹੋਏ ਨੇ। ਉਹੀ ਹਮਲਾ ਕਰਨ ਵਾਲਿਆਂ ਦੇ ਨਾਲ ਰਲ ਕੇ ਕਿਹੜੀ ਖੇਡ Punjab ਦੇ ਵਿੱਚ ਰਚੀ ਜਾ ਰਹੀ ਆ, ਇਹ ਬੜੀ ਮੰਦਭਾਗੀ ਹੈ ਤੇ ਇਹਦੇ ਨਤੀਜੇ ਆਪਾਂ ਨੂੰ ਸਾਰੇ Punjab ਨੂੰ ਭੁਗਤਣੇ ਪੈਣੇ ਆ। ਜੇ ਇਸ ਇਸ ਹੱਦ ਤੱਕ ਸਰਕਾਰਾਂ, ਪ੍ਰਸ਼ਾਸਨ, Punjab ਪੁਲਿਸ ਇਸ ਹੱਦ ਤੱਕ ਜਾ ਚੁੱਕਿਆ ਕਿ ਇਸ ਲੈਵਲ ਦੇ ਲੀਡਰਾਂ ਤੇ ਜੇ ਤੁਸੀਂ ਹਮਲੇ ਮਿਲੀ ਭੁਗਤ ਨਾਲ ਕਰਾਓਗੇ ਤਾਂ Punjab ਵਿੱਚ ਸੁਰੱਖਿਅਤ ਕੌਣ ਹੈ?
ਤਾਂ ਇਹ ਪੂਰਾ ਬਿਆਨ ਹੈ ਜਿਹੜਾ ਦਿੱਤਾ ਗਿਆ ਹੈ ਸਰਬਜੀਤ ਸਿੰਘ ਝਿੰਜਰ ਦੇ ਵੱਲੋਂ। ਇਸ ਤੋਂ ਇਲਾਵਾ ਅਰਸ਼ਦੀਪ ਸਿੰਘ ਕਲੇਰ ਦੇ ਵੱਲੋਂ ਵੀ ਇਸ ਮਾਮਲੇ ਦੇ ਉੱਤੇ ਵੀਡੀਓ ਜਾਰੀ ਕੀਤੀ ਗਈ ਹੈ ਅਤੇ ਉਹਨਾਂ ਨੇ ਵੀ ਇਹੀ ਇਲਜ਼ਾਮ ਆ ਜਿਹੜੇ ਲਾਏ ਨੇ ਕਿ Punjab ਸਰਕਾਰ, Punjab ਪੁਲਿਸ ਹੈ, ਉਸ ਦੇ ਵੱਲੋਂ ਬਹੁਤ ਜਿਹੜੀ ਨਿਗੁਣੀ ਕਾਰਵਾਈ ਕੀਤੀ ਗਈ ਹੈ। ਸਿੱਧੇ ਤੌਰ ਤੇ ਸਵਾਲ ਚੁੱਕੇ ਗਏ ਨੇ Punjab ਪੁਲਿਸ ਤੇ ਕਿ ਰਲੇ ਮਿਲੇ ਤਰੀਕੇ ਦੇ ਨਾਲ ਇਹ ਸਾਰੇ ਮਾਮਲੇ ਦੇ ਵਿੱਚ Sukhbir Badal ਤੇ ਜਾਨਲੇਵਾ ਹਮਲਾ ਕਰਨ ਵਾਲੇ ਬੰਦੇ ਨੂੰ ਜਿਹੜਾ ਇਸ ਤਰੀਕੇ ਨਾਲ ਬਚਾਇਆ ਗਿਆ ਜਾਂ ਫਿਰ ਕਮਜ਼ੋਰ ਐਫ ਆਈ ਆਰ ਦਰਜ ਕਰਵਾ ਕੇ ਸਾਰਾ ਮਾਮਲਾ ਜਿਹੜਾ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦਾ Punjab ਅਤੇ ਪੰਜਾਬੀਆਂ ਨੂੰ ਹਰਜਾਨਾ ਭੁਗਤਣਾ ਪੈ ਸਕਦਾ ਹੈ। ਤਾਂ ਉਹਨਾਂ ਨੇ ਸਿੱਧੇ ਤੌਰ ਤੇ ਇਹ ਇਲਜ਼ਾਮ ਲਾਇਆ ਤੇ ਲਿਖਿਆ ਗਿਆ ਇਹਦੇ ਵਿੱਚ, ਜਿੱਥੇ ਅਰਸ਼ਦੀਪ ਕਲੇਰ ਦੀ ਵੀਡੀਓ ਹੈ ਕਿ ਅੱਜ ਅੰਮ੍ਰਿਤਸਰ ਦੀ ਅਦਾਲਤ ਦੇ ਵੱਲੋਂ ਜਿਹੜਾ Narain Singh Chaura ਨੂੰ ਜ਼ਮਾਨਤ ਸਪਸ਼ਟ ਕਰਦੀ ਹੈ ਕਿ ਕਿਵੇਂ ਸਰਕਾਰ ਅਤੇ Punjab ਪੁਲਿਸ ਸੰਗੀਨ ਅਪਰਾਧੀ ਨੂੰ ਬਚਾਉਣਾ ਚਾਹੁੰਦੀ ਹੈ। ਅਨੇਕਾਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ Narain Singh Chaura ਨੂੰ ਬਚਾ ਕੇ ਸਰਕਾਰਾਂ Punjab ਨੂੰ ਮੁੜ ਕਾਲੇ ਦੌਰ ਵੱਲ ਧੱਕਣਾ ਚਾਹੁੰਦੀਆਂ ਹੈ। ਇਹ ਅਰਸ਼ਦੀਪ ਸਿੰਘ ਕਲੇਰ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ। ਤਾਂ ਇਸ ਤੋਂ ਇਲਾਵਾ ਐਸਜੀਪੀਸੀ ਮੈਂਬਰ ਗੁਰਪ੍ਰੀਤ ਸਿੰਘ ਝੱਬਰ ਨੇ ਵੀ ਇਸੇ ਮਾਮਲੇ ਨੂੰ ਲੈ ਕੇ ਇੱਕ ਵੀਡੀਓ ਜਿਹੜੀ ਹੈ ਉਹ ਆਪਣੇ ਵੱਲੋਂ ਪਾਈ ਹੈ, ਸ਼੍ਰੋਮਣੀ akalidal ਦੇ ਪੇਜ ਦੇ ਉੱਤੇ ਸਾਂਝੀ ਕੀਤੀ ਗਈ ਹੈ। ਉਹਨਾਂ ਨੇ ਵੀ ਇਸ ਮਾਮਲੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ Punjab ਦਾ ਮਾਹੌਲ ਖਰਾਬ ਕਰਨ ਦੇ ਇਲਜ਼ਾਮ ਲਾਏ ਨੇ। ਪਰ Narain Singh Chaura ਦੇ ਜੋ ਵਕੀਲ ਨੇ, ਉਹਨਾਂ ਦੇ ਵੱਲੋਂ ਇਸ ਮਾਮਲੇ ਤੇ ਜੋ ਬਿਆਨ ਦਿੱਤਾ ਗਿਆ ਹੈ, ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ 'ਚ ਅਸੀਂ ਆਪਣੀਆਂ ਦਲੀਲਾਂ ਰੱਖੀਆਂ, ਪੱਖ ਰੱਖੇ ਆ, ਜਿਸ ਨੂੰ ਸੁਣ ਕੇ ਹੀ ਉਹਨਾਂ ਨੂੰ ਜ਼ਮਾਨਤ ਮਿਲੀ ਹੈ। ਤਾਂ ਇਸ ਮਾਮਲੇ ਦੇ ਉੱਤੇ Punjab ਦਾ ਮਾਹੌਲ, Punjab ਦੀ ਸਿਆਸਤ ਕਾਫੀ ਗਰਮਾਉਂਦੀ ਦਿਖਾਈ ਦੇ ਰਹੀ ਹੈ। ਤਾਂ ਦੂਜੇ ਪਾਸੇ ਇਸ ਮਾਮਲੇ ਦੇ ਉੱਤੇ ਵੱਖੋ ਵੱਖਰੀਆਂ ਪ੍ਰਤੀਕਿਰਿਆਵਾਂ ਵੀ ਸਾਹਮਣੇ ਆਉਂਦੀਆਂ ਦਿਖਾਈ ਦੇ ਰਹੀਆਂ। ਤਾਂ ਇਸ ਮਾਮਲੇ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਕਿ ਸੁਖਬੀਰ ਸਿੰਘ ਬਾਦਲ ਤੇ ਜਾਨਲੇਵਾ ਹਮਲਾ ਕਰਨ ਵਾਲੇ ਵਿਅਕਤੀ ਨੂੰ ਜ਼ਮਾਨਤ ਮਿਲਣੀ ਤੁਸੀਂ ਸਹੀ ਸਮਝਦੇ ਹੋ, ਜਾਂ ਫਿਰ ਅਦਾਲਤ ਦੇ ਵੱਲੋਂ ਜੋ ਸਾਰੇ ਜਿਹੜੇ ਬਿਆਨ ਜਾਂ ਸੁਣ ਕੇ ਜਾਂ ਤੱਥ ਸੁਣ ਕੇ ਜਾਂ ਫਿਰ ਦਲੀਲਾਂ ਸੁਣਨ ਤੋਂ ਬਾਅਦ ਜੋ ਫੈਸਲਾ ਲਿਆ ਗਿਆ ਉਹ ਸਹੀ ਹੈ? ਤਾਂ ਇਸ ਮਾਮਲੇ ਤੇ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ।